ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਰਨਜੀਤ ਸਿੰਘ, ਪੰਥ ਅਕਾਲੀ ਦੇ ਮੁੱਖ ਸੇਵਾਦਾਰ। ਮੈਂ ਜਿਸ ਵਿਸ਼ੇ ਤੇ ਵੀਡੀਓ ਬਣਾ ਰਿਹਾ, ਉਹ ਵਿਸ਼ਾ ਇਹ ਆ ਕਿ ਮੇਰਾ ਹਲਕਾ ਵੀ ਮਜੀਠਾ ਵਾ ਔਰ ਮਜੀਠੇ ਹਲਕੇ ਦੇ ਵਿੱਚ ਇੱਕ ਪਿੰਡ ਆ ਉਦੋਕੇ, ਜਿਹਦੀ ਵੋਟ ਕਮ ਸੋ ਕਮ ਪੰਜ ਤੋਂ ਸੱਤ ਹਜ਼ਾਰ ਦੇ ਲਾਗੇ ਵੋਟ ਹੋ ਸਕਦੀ ਆ, ਕਿਉਂਕਿ ਬਹੁਤ ਤਗੜਾ ਪਿੰਡ ਆ ਔਰ ਇਤਿਹਾਸਕ ਪਿੰਡ ਆ। ਉੱਥੇ ਦੋ ਗੁਰੂਆਂ ਦੇ ਚਰਨ ਛੋਹ ਪ੍ਰਾਪਤ ਧਰਤੀ ਆ। ਗੁਰੂ ਨਾਨਕ ਪਾਤਸ਼ਾਹ ਬਹੁਤ ਲੰਮਾ ਸਮਾਂ ਉੱਥੇ ਰਹਿ ਕੇ ਗਏ ਔਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਵੀ ਉੱਥੇ ਆ। ਦੋ ਇਤਿਹਾਸਕ ਸਥਾਨ ਹੈ, ਇੱਕ ਗੁਰਦੁਆਰਾ ਨਾਗੀਆਣਾ ਸਾਹਿਬ, ਇੱਕ ਗੁਰਦੁਆਰਾ ਥੰਮ ਸਾਹਿਬ। ਔਰ ਜਦੋਂ ਅਸੀਂ ਉਸ ਪਿੰਡ ਦੇ ਇੰਟਰ ਹੁੰਦੇ ਹਾਂ ਅਤੇ ਸਰਕਾਰਾਂ ਦੀ ਘਟੀਆ ਕਾਰਗੁਜ਼ਾਰੀ ਲਾ ਲਓ, ਚਾਹੇ ਮੋਹਤਬਰਾਂ ਦੀ ਘਟੀਆ ਕਾਰਗੁਜ਼ਾਰੀ ਲਾ ਲਓ, ਕਿਉਂਕਿ ਸਵਾਲ ਤਾਂ ਫਿਰ ਬਣਦਾ ਹੀ ਆ ਨਾ ਜਦੋਂ ਵਿਕਾਸ ਨਾ ਹੋਇਆ ਹੋਵੇ। ਉੱਥੇ ਪਾਣੀ ਦੀ ਨਿਕਾਸੀ ਦੀ ਬਹੁਤ ਵੱਡੀ ਪ੍ਰੋਬਲਮ ਆ। ਔਰ ਮੇਰਾ ਪਿੰਡ ਝਾਮਕਾ ਵਾ, ਪਿੰਡ ਮੇਰੇ 'ਚ ਵੀ ਇਹ ਪ੍ਰੋਬਲਮ ਆ। ਪਰ ਕਈ ਵੀਰ ਕਹਿਣਗੇ ਕਿ ਯਾਰ ਤੁਸੀਂ ਦੂਸਰੇ ਪਿੰਡ ਦੀ ਗੱਲ ਕਰ ਰਹੇ ਹੋ। ਮੈਂ ਪਿੰਡ ਦੀ ਗੱਲ ਨਹੀਂ ਕਰ ਰਿਹਾ, ਮੈਂ ਇਲਾਕੇ ਦੀ ਗੱਲ ਕਰ ਰਿਹਾ, ਮੈਂ ਪੰਜਾਬ ਦੀ ਗੱਲ ਕਰ ਰਿਹਾ। ਕਿ ਮੈਂ ਸਵੇਰੇ ਇੱਕ ਗੁਰਜੀਤ ਸਿੰਘ ਔਜਲਾ ਦੀ ਵੀਡੀਓ ਦੇਖ ਰਿਹਾ ਸੀ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਡੰਪ ਦੀ ਗੱਲ ਚੱਲ ਰਹੀ ਸੀ ਵੀ ਕੂੜੇ ਦਾ ਡੰਪ ਆ, ਉਹਦੇ ਨਾਲ ਬਹੁਤ ਸਾਰੀਆਂ ਸ਼ਹਿਰ ਦੇ ਵਿੱਚ ਬਿਮਾਰੀਆਂ ਫੈਲਦੀਆਂ ਵਾ, ਕੂੜਾ ਸੰਭਾਲ ਵਾਸਤੇ ਕੁਛ ਨਾ ਕੁਛ ਪ੍ਰਬੰਧ ਚਾਹੀਦਾ ਵਾ। ਔਰ ਪਿਛਲੇ ਦਿਨੀ ਮੇਰੀ ਸੈਕਟਰੀ ਨਾਲ ਗੱਲ ਵੀ ਹੋਈ ਸੀ, ਉਹ ਕਹਿ ਰਹੇ ਸੀ ਵੀ ਜਿਵੇਂ ਪਿੰਡ ਦੀ ਪੰਚਾਇਤ ਜਗ੍ਹਾ ਦੇਵੇ, ਉੱਥੇ ਡੱਗ ਵਗੈਰਾ ਬਣਨਗੇ, ਉੱਥੇ ਕੂੜਾ ਸੁੱਟਿਆ ਜਾਇਆ ਕਰੂਗਾ। ਹੁਣ ਕੀ ਹੁੰਦਾ ਵਾ, ਦੁਕਾਨਦਾਰ ਵੀ ਕੀ ਕਰਦੇ ਆ ਕਿ ਦੇਖਦੇ ਆ ਆਪਣੀ ਦੁਕਾਨ ਤੋਂ ਕੂੜਾ ਇਕੱਠਾ ਕੀਤਾ, ਲਾਗੇ ਇੱਕ ਨੇ ਸੁੱਟਿਆ, ਮੁੜ ਕੇ ਦੂਸਰੇ ਨੇ ਸੁੱਟਿਆ, ਮੁੜ ਕੇ ਤੀਸਰੇ ਨੇ ਸੁੱਟਿਆ, ਉਹ ਇੱਕ ਦੂਜੇ 'ਤੇ ਢੇਰੀ 'ਤੇ ਢੇਰੀ, ਉੱਥੇ ਫਿਰ ਬਣ ਜਾਂਦਾ ਡੰਪ। ਅਤੇ ਉਹ ਡੰਪ ਜਿਹੜਾ ਵਾ ਉਹ ਫਿਰ ਬਿਮਾਰੀਆਂ ਦਾ ਕਾਰਨ ਬਣਦਾ। ਅਤੇ ਅਸੀਂ ਇਹ ਵੀ ਨਹੀਂ ਕਦੀ ਦੇਖਦੇ ਵੀ ਜਿੱਥੇ ਅਸੀਂ ਕੂੜਾ ਸੁੱਟ ਰਹੇ ਹਾਂ ਇੱਥੇ ਕੋਈ ਲੋਕ ਖੜ੍ਹਦੇ ਆ, ਇਹ ਪਬਲਿਕ ਦੀ ਇੱਕ ਜਗ੍ਹਾ ਵਾ। ਉਹ ਜਿਹੜਾ ਮੈਂ ਝਾਮਕੇ ਮੋੜ ਦੀ ਗੱਲ ਕਰਨ ਲੱਗਾ, ਮੈਂ ਨਾਲ ਵੀਡੀਓ ਵੀ ਚਲਵਾਊਂਗਾ ਕਹਿ ਕੇ, ਉਹ ਵੀਡੀਓ ਵੀ ਚੱਲੂਗੀ, ਉਹਦੇ 'ਚ ਤੁਸੀਂ ਦੇਖਿਓ ਪਾਣੀ ਵੀ ਖਲੋਤਾ ਵਾ। ਔਰ ਉਸ ਰਸਤੇ ਐਤਵਾਰ ਨੂੰ ਗੁਰਦੁਆਰਾ ਸਾਹਿਬ ਲਈ ਮੰਨ ਲਓ ਕਿ ਸਾਰੀ ਇੱਧਰਲੀ ਬੈਲਟ, ਮਹਿਤਾ ਹੋ ਗਿਆ, ਬਾਬਾ ਬਕਾਲਾ ਸਾਹਿਬ ਹੋ ਗਿਆ, ਇਹ ਸਾਰਾ ਰਸਤਾ ਐਂ ਦੀ ਗੁਜ਼ਰਦਾ ਜਾਂਦਾ ਵਾ ਔਰ ਦਰਸ਼ਨ ਮੇਲੇ ਕਰਨ ਲਈ ਲੋਕ ਜਾਂਦੇ, ਹਜ਼ਾਰਾਂ ਲੋਕ ਆਉਂਦੇ ਆ। ਅਤੇ ਔਰ ਫਿਰ ਤੋੜ ਤੱਕ ਜਿਹੜਾ ਵਾ ਨਾ ਰੋਡ ਦੇ ਉੱਪਰ ਵੀ ਜਿਹੜਾ ਪਾਣੀ ਖੜ੍ਹਾ ਹੁੰਦਾ ਵਾ, ਜਿਹਦੇ ਨਾਲ ਲੋਕਾਂ ਨੂੰ ਬਿਮਾਰੀਆਂ ਲੱਗਣ ਦਾ ਡਰ ਆ। ਫਿਰ ਉੱਥੇ ਡੰਪ ਦਾ ਵੀ ਇੱਕ ਢੇਰ ਲੱਗਾ ਵਾ, ਜਿਸ ਕੂੜੇ ਦੀ ਗੱਲ ਕਰਦਾ ਵਾਂ। ਅਜੇ ਤੱਕ ਸਾਡੀਆਂ ਸਰਕਾਰਾਂ ਗਲੀਆਂ ਨਾਲਿਆਂ 'ਚੋਂ ਨਹੀਂ ਸਾਨੂੰ ਕੱਢ ਸਕੀਆਂ, ਭਾਵੇਂ ਸਰਕਾਰਾਂ ਪਹਿਲੀਆਂ ਰਹੀਆਂ, ਭਾਵੇਂ ਬਾਅਦ ਵਿੱਚ ਹੋਰ ਬਦਲੀਆਂ, ਭਾਵੇਂ ਹੁਣ ਤੀਜੀ ਧਿਰ ਨਵੀਂ ਆਈ, ਪਰ ਅੱਜ ਕੂੜੇ ਦੇ ਢੇਰ ਉਸੇ ਤਰ੍ਹਾਂ ਪਿੰਡਾਂ ਦੇ ਵਿੱਚ ਆ। ਮੇਰੀ ਕਹਿਣ ਤੋਂ ਭਾਵ ਆ ਵੀ ਸਾਡੀ ਕੋਸ਼ਿਸ਼ ਰਹੂਗੀ ਅਸੀਂ ਹਰ ਪਿੰਡ ਜਾਵਾਂਗੇ, ਪਿੰਡ ਦੇ ਲੋਕਾਂ ਨਾਲ, ਚੰਗੇ ਲੋਕਾਂ ਨਾਲ, ਜਿਹੜੇ ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲ ਕਰਨਗੇ, ਜਿਹੜੇ ਲੋਕਾਂ ਦੇ ਭਲੇ ਦੀ ਗੱਲ ਕਰਨ ਵਾਲੀ ਸੋਚ ਵਾਲੇ ਲੋਕ ਹੋਣਗੇ। ਕਿਉਂਕਿ ਕੁਝ ਨਾ ਕੁਝ ਲੋਕ ਇੱਦਾਂ ਦੇ ਹੁੰਦੇ ਪਿੰਡ ਦੇ ਵਿੱਚ, ਮੇਰੇ ਪਿੰਡ 'ਚ ਵੀ ਹੋਣਗੇ, ਜਿਹੜੇ ਕਿਸੇ ਲੀਡਰ ਦੇ ਨਾਲ ਜੁੜੇ ਆ। ਉਹਨੇ ਭਾਵੇਂ ਉਹਦੇ ਬੱਚਾ ਸਾਹਮਣੇ ਜ਼ਹਿਰ ਖਾ ਰਿਹਾ, ਉਹਨੇ ਕਹਿਣਾ ਨਹੀਂ ਇਹ ਤਾਂ ਚੰਗਾ। ਹੁਣ ਅਕਾਲੀਆਂ ਦੇ ਟਾਈਮ 'ਤੇ ਕਿ ਅਕਾਲੀਆਂ ਦੇ ਬੱਚੇ ਨਸ਼ਾ ਨਹੀਂ ਸੀ ਕਰਦੇ?
ਝਾੜੂ ਦੀ ਸਰਕਾਰ ਆਈ ਆ, ਇਹਦੇ 'ਚ ਕੀ ਝਾੜੂ ਵਾਲਿਆਂ ਦੇ ਬੱਚੇ ਨਸ਼ਾ ਨਹੀਂ ਕਰਦੇ? ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਕਈ ਬੱਚੇ ਨਸ਼ਾ ਕਰਦੇ ਆ। ਮੰਨ ਲਓ ਕਿ ਜਿਹੜੀ ਮਾੜੀ ਸ਼ੈ ਆ, ਉਹਦੇ 'ਤੇ ਸਾਨੂੰ ਏਕਾ ਦਿਖਾਉਣਾ ਚਾਹੀਦਾ, ਉਹਦੇ 'ਤੇ ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ, ਉਹਦੇ 'ਤੇ ਸਾਨੂੰ ਇਨਸਾਨੀਅਤ ਦਿਖਾਉਣੀ ਚਾਹੀਦੀ ਹੈ। ਅਤੇ ਅਸੀਂ ਪਿੰਡ ਪਿੰਡ ਜਾ ਕੇ ਜਿੱਥੇ ਜਿੱਥੇ ਲੱਗਦਾ ਕਿ ਕਿਸੇ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ, ਕਿਸੇ ਦੇ ਡੰਪ ਦੇ ਕਰਕੇ ਕਿਸੇ ਦੇ ਬੱਚਿਆਂ ਦਾ ਨੁਕਸਾਨ ਹੋ ਰਿਹਾ, ਜਿਹੜੀ ਜਗ੍ਹਾ ਲੋਕਾਂ ਦੇ ਖਲੋਣ ਵਾਲੀ ਜੇ ਉੱਥੇ ਗੰਦਗੀ ਦਾ ਢੇਰ ਲੱਗਾ ਵਾ, ਜਿਹੜੀਆਂ ਆਮ ਮੈਂ ਪਿੱਛੇ ਰੇਹੜੀਆਂ ਦੀ ਗੱਲ ਕੀਤੀ ਹੈ ਵੀਡੀਓ ਦੇ ਵਿੱਚ ਕਿ ਚਲਦੀਆਂ ਫਿਰਦੀਆਂ ਰੇਹੜੀਆਂ ਜਿਹੜੀਆਂ ਚਲਾਊ ਜੁਗਾੜ ਲਾਏ ਹੋਏ ਆ ਬਿਹਾਰੀਆਂ ਨੇ ਆ ਕੇ, ਚਾਹੇ ਹੋਰ ਨਾ, ਮੈਂ ਕਿਸੇ ਦੇ ਜਾਤ ਪਾਤ 'ਤੇ ਸਵਾਲ ਨਹੀਂ ਖੜ੍ਹਾ ਕਰਦਾ, ਕਿਉਂਕਿ ਸਾਰੇ ਹੀ ਇਨਸਾਨੀਅਤ ਇੱਕ ਹੀ ਆ ਜੇ ਆਪਾਂ ਸਮਝੀ ਜਾਵੇ ਤਾਂ। ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ। ਕੋਈ ਵੀ ਬੰਦਾ ਜਿਹੜਾ ਵੀ ਕਾਰੋਬਾਰ ਕਰਦਾ, ਉਹ ਕਿਸੇ ਵੀ ਧਰਮ, ਕਿਸੇ ਵੀ ਮਜ਼ਹਬ ਦਾ ਹੋਵੇ, ਉਹ ਗੱਲ ਨਹੀਂ ਕਿ ਗੱਲ ਕਾਰੋਬਾਰ ਕਿਸ ਤਰੀਕੇ ਨਾਲ ਕਰ ਰਿਹਾ, ਲੋਕਾਂ ਨੂੰ ਦੇ ਕਿਸ ਤਰੀਕੇ ਰਿਹਾ, ਮੈਂ ਉਹਦੇ 'ਤੇ ਗੱਲ ਕਰਦਾ, ਉਹਦੇ 'ਤੇ ਟਿੱਪਣੀ ਕਰਦਾ ਵਾਂ ਕਿ ਅਸੀਂ ਪੰਜਾਬੀ ਹੋਵੇ, ਕੋਈ ਹੋਵੇ, ਅਸੀਂ ਉਹਨੂੰ ਪੁੱਛਣਾ ਕਿ ਭਾਈ ਤੂੰ ਆਹ ਜਿਹੜੀ ਗੰਦਗੀ ਖਵਾ ਰਿਹਾ, ਕੀ ਤੂੰ ਪੈਸੇ ਨਹੀਂ ਲੈ ਰਿਹਾ? ਹਾਂ, ਸਰਕਾਰ ਨੂੰ ਵੀ ਅਸੀਂ ਕਵਾਂਗੇ ਕਿ ਇਹਦੇ ਵਿੱਚ ਸਾਡਾ ਸਹਿਯੋਗ ਕੀਤਾ ਜਾਵੇ ਕਿ ਸਰਕਾਰ ਜਦੋਂ ਕੋਈ ਚੰਗਾ ਕੰਮ ਕਰਦਾ, ਜੇ ਕੋਈ ਨਸ਼ਾ ਡਕਾਉਣ ਜਾਂਦਾ, ਜੇ ਕੋਈ ਇਹੋ ਜਿਹੇ ਲੋਕਾਂ ਨੂੰ ਰੋਕਣ ਜਾਂਦਾ, ਤਾਂ ਉਹ ਲੋਕ ਫਿਰ ਸਿਫਾਰਸ਼ ਲਈ ਆ ਜਾਂਦੇ ਜਿਹੜੇ ਲੋਕ ਉਹਨਾਂ ਦਾ ਢਿੱਡ ਪਾਲਦੇ ਆ। ਮੈਂ ਪੰਜਾਬੀ 'ਚ ਕਹੂੰਗਾ ਜਿਹੜੇ ਉਹਨਾਂ ਦੇ ਨਾਲ ਸਹਿਮਤ ਹੁੰਦੇ ਆ। ਅਸੀਂ ਕਿਸੇ ਨਾਲ ਸਮਝੌਤਾ ਨਹੀਂ ਕਰਾਂਗੇ ਔਰ ਬਣਦੀ ਕਾਰਵਾਈ ਕਰਵਾਵਾਂਗੇ, ਕਾਨੂੰਨੀ ਤਰੀਕੇ ਨਾਲ ਕਾਰਵਾਈ ਕਰਾਵਾਂਗੇ ਬਕਾਇਦਾ। ਜੇ ਥੱਲੇ ਸਰਕਾਰ ਨਹੀਂ ਸੁਣਦੀ, ਥੱਲੇ ਪ੍ਰਸ਼ਾਸਨ ਨਹੀਂ ਸੁਣਦਾ, ਤੇ ਫਿਰ ਅਸੀਂ ਹਾਈ ਕੋਰਟ, ਸੁਪਰੀਮ ਕੋਰਟ, ਕੋਰਟਾਂ ਤੱਕ ਜਾਣ ਦੀ ਨੌਬਤ ਆਈ ਤਾਂ ਜਾਵਾਂਗੇ, ਕਿਉਂਕਿ ਗੱਲ ਪੰਜਾਬ ਦੀ ਸਿਹਤ ਦਾ, ਪੰਜਾਬ ਦੀ ਜਵਾਨੀ ਦਾ, ਪੰਜਾਬ ਦੇ ਵਾਤਾਵਰਨ ਦਾ ਅਤੇ ਪੰਜਾਬ ਨੂੰ ਜੇ ਆਪਾਂ ਖੁਸ਼ਹਾਲ ਬਣਾਉਣਾ ਤਾਂ ਸਾਨੂੰ ਗਰਾਊਂਡ ਲੈਵਲ ਤੋਂ ਕੰਮ ਕਰਨਾ ਪੈਣਾ। ਗੱਲਾਂ ਨਾਲ ਜੋਗ ਹੀ ਨਹੀਂ ਹੋਇਆ ਜਾਣਾ, ਗੱਲੀਂ ਜੋਗ ਨਹੀਂ ਹੋਇਆ ਜਾਂਦਾ, ਕੰਮ ਕਰਕੇ ਦਿਖਾਉਣਾ ਪੈਂਦਾ। ਕੰਮ ਕਰਾਂਗੇ, ਸੱਚ ਬੋਲਾਂਗੇ, ਕਿਸੇ ਨੂੰ ਟੋਕਾਂਗੇ, ਗਲਤੀ ਕਰਨ ਵਾਲੇ ਨੂੰ ਰੋਕਾਂਗੇ ਤੇ ਰੁਕਣੀ। ਅਸੀਂ ਕੋਸ਼ਿਸ਼ ਆ ਕਿ ਪਿੰਡ ਪਿੰਡ ਜਾ ਕੇ ਪ੍ਰਚਾਰ ਕਰੀਏ ਔਰ ਲੋਕਾਂ ਨੂੰ ਅਵੇਅਰ ਕਰੀਏ, ਲੋਕ ਸਾਡਾ ਸਾਥ ਦੇਣ। ਰਾਜਨੀਤੀ ਤੋਂ ਉੱਪਰ ਉੱਠ ਕੇ ਰਾਜਨੀਤੀ ਕਰੋ ਜੀ ਸਦਕੇ ਕਰੋ, ਅਸੀਂ ਨਹੀਂ ਕਿਸੇ ਨੂੰ ਕਹਿੰਦੇ। ਜੇ ਸਾਡੇ ਨਾਲ ਵਿਚਾਰ ਚੰਗੇ ਲੱਗਦੇ, ਤੁਸੀਂ ਸਾਡਾ ਸਾਥ ਦਿਓ। ਜੇ ਕਿਸੇ ਰਾਜਨੀਤਿਕ ਕੋਈ ਚੰਗਾ ਕੰਮ ਕਰ ਰਿਹਾ, ਉਹਦਾ ਸਾਥ ਦਿਓ। ਅਸੀਂ ਕਿਸੇ 'ਤੇ ਨਹੀਂ ਸਵਾਲ ਖੜ੍ਹਾ ਕਰਦੇ। ਸਵਾਲ ਇਹ ਆ ਕਿ ਰਲ ਮਿਲ ਕੇ ਪੰਜਾਬ ਨੂੰ ਖੁਸ਼ਹਾਲ ਅਤੇ ਸੋਹਣਾ ਬਣਾਈਏ। ਮੇਰਾ ਕਹਿਣ ਤੋਂ ਭਾਵ ਆ ਕਿ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਵਾ, ਵਾਅਦੇ ਕਰਕੇ ਮੁੱਕਰਨਾ ਨਹੀਂ ਚਾਹੀਦਾ ਅਤੇ ਵਿਕਾਸ ਦੀ ਗੱਲ ਜਿਹੜੀ ਉਹ ਜਿਉਂ ਦੀ ਤਿਉਂ ਖੜ੍ਹੀ ਆ, ਭਾਵੇਂ ਸੱਤਰ ਪਝੱਤਰ ਸਾਲ।